ਇੱਕ ਕਿਸ਼ਤੀ ਗਈ ਤੇ ਇੱਕ ਆ ਗਈ ਜੀ। ਆ ਬਾਹਲੀ ਦੂਰ ਲੈ ਆਏ ਨੇ ਜੀ। ਮੈਨੂੰ ਲੱਗਿਆ ਸੀਗਾ ਹਾਵੜਾ ਬ੍ਰਿਜ ਵੀ ਇਹਨਾਂ ਨੇ ਪਾਰ ਕਰਾਤਾ, ਇਹ ਉਧਰੋਂ ਦੀ ਉਧਰ ਸਾਹਮਣੇ ਵਾਲੇ ਪਾਸੇ ਲੈ ਕੇ ਜਾਣਗੇ, ਤਾਂ ਬਾਹਲੀ ਦੂਰ ਲੈ ਆਏ ਨੇ। ਸਾਈਕਲ ਇੱਧਰ ਖੜਾਤੀ ਹੈ ਜੀ। ਹੁਣ ਦੇਖਦੇ ਹਾਂ ਜੀ ਕੀ ਹਿਸਾਬ ਕਿਤਾਬ ਬਣਦਾ ਹੈਗਾ। ਫਾਰਮ ਫੁਰਮ ਅਸੀਂ ਜਿਹੜੇ ਹੈਗੇ ਜਮ੍ਹਾਂ ਕਰਾ ਆਏ ਆ। ਚੁਰਾਹਾ ਤੇ ਆਹ ਫੁੱਟਪਾਥ ਹੈ ਜੀ, ਇੱਥੇ ਲਹਿਣਾ ਪੈਂਦਾ ਜੀ, ਇੱਥੇ ਸਾਈਕਲ ਅਲਾਊਡ ਹੈ ਨਹੀਂ, ਫਿਰ ਪੈਡੈਸਟਰੀਅਨ। ਇਹ ਸੀਗਾ ਜੀ ਆਪਣੇ ਰਾਤ ਦਾ ਸਟੇ, ਜਿੱਥੇ ਅਸੀਂ ਆਪਣੀ ਰਾਤ ਕੱਟੀ ਸੀ। ਗੁਰਦੁਆਰਾ ਬੜੀ ਸੰਗਤ ਸਾਹਿਬ ਜੀ, ਜਿਹੜਾ ਪੈਂਦਾ ਆਪਣਾ ਬੜੇ ਬਾਜ਼ਾਰ ਦੇ ਵਿੱਚ। ਬੈਗ ਵਗੈਰਾ ਇੱਥੇ ਰੱਖਤੇ ਸੀਗੇ ਆਪਣੇ, ਬੈਗ ਆ ਪਏ ਖੋਲ ਖਾਲ ਕੇ, ਪੰਜੀ ਆ ਪਈ ਹੋਈ ਆਪਣੀ। ਤੇ ਆਹ ਕੇਚੂਆ ਵਾਲਾ ਲਫਾਫਾ ਜਿਹਾ ਬੜਾ ਕੰਮ ਦੇ ਜਾਂਦਾ ਕਦੀ ਕਦੀ। ਤੇ ਇੱਧਰ ਆਪਣਾ ਦੂਜਾ ਬੈਗ ਜੀ। ਹਾਂਜੀ ਬਿੱਟੂ ਜੀ, ਚਲੀਏ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਹਾਂਜੀ, ਬਿਲਕੁਲ ਤਿਆਰ ਆਂਗੇ, ਚੱਲਦੇ ਆਂ ਉੱਥੇ ਹੀ ਫੇਰ ਡਿਊਟੀ ਸਾਂਭਦੇ ਆਂ ਜਹਾਜ਼ ਵਾਲੇ ਦਫ਼ਤਰ ਦੇ ਮੂਹਰੇ।
ਠੀਕ ਹੈ, ਚਲੋ ਜੀ। ਚੰਗਾ ਜੀ। ਇੱਧਰ ਆਏਗੀ ਜੀ ਆਪਣੀ ਲਿਫਟ। ਸਵੇਰ ਸਵੇਰ ਦਾ ਟਾਈਮ ਜੀ, ਇਹ ਬੜੇ ਬਾਜ਼ਾਰ 'ਚ ਅਸੀਂ ਘੁੰਮ ਰਹੇ ਹਾਂ। ਲਓ ਜੀ ਲਓ, ਸਾਈਕਲ ਤਿਆਰ ਬਰ ਤਿਆਰ। ਹਰੇ ਕ੍ਰਿਸ਼ਨਾ, ਸਤਿ ਸ਼੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਆਪਣੇ ਇਹਨਾਂ ਅੰਗਰੇਜ਼ੀ ਸਾਈਕਲਾਂ ਦੇ ਉੱਤੇ ਸ਼ਹਿਰ ਕਲਕੱਤਾ, ਕਲਕੱਤੇ ਦਾ ਇੱਕ ਬੜਾ ਬਾਜ਼ਾਰ ਜੋ ਕਿ ਬਹੁਤ ਜ਼ਿਆਦਾ ਫੇਮਸ ਹੈ, ਉਹਦੇ ਵਿੱਚ ਅਸੀਂ ਇਸ ਟਾਈਮ ਸਾਈਕਲ ਚਲਾ ਰਹੇ ਹਾਂ। ਤੇ ਹੁਣ ਜਾਣਾ ਸਭ ਤੋਂ ਪਹਿਲੇ ਅਸੀਂ ਉਹਨਾਂ ਸ਼ਿਪਿੰਗ ਵਾਲਿਆਂ ਦੇ ਦਫ਼ਤਰ, ਦੇਖਦੇ ਹਾਂ ਕੀ ਬਣਦਾ। ਅੱਜ ਆਪਾਂ ਨੂੰ ਬੁਲਾਇਆ ਗਿਆ ਸੀਗਾ 10-11 ਵਜੇ ਦੇ ਕਰੀਬ ਕਰੀਬ। 10 ਤਾਂ ਵੱਜਣ ਵਾਲੇ ਆ, ਉਹੀ 10-11 ਵਜੇ ਉਹਨਾਂ ਨੇ ਕਿਹਾ ਸੀਗਾ ਆ ਜਿਓ ਕਿਸੇ ਵੀ ਟਾਈਮ। ਤੇ ਆਪਾਂ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਕੀ ਬਣਦਾ। ਬਾਕੀ ਕੱਲ੍ਹ ਰਾਤ ਅਸੀਂ ਬੜੇ ਬਾਜ਼ਾਰ ਗੁਰੂ ਘਰ ਹੈਗਾ, ਗੁਰਦੁਆਰਾ ਬੜੀ ਸਿੱਖ ਸੰਗਤ ਸਾਹਿਬ, ਉੱਥੇ ਅਸੀਂ ਸਟੇ ਕਰਿਆ ਸੀਗਾ ਤੇ ਰਾਤ ਨੂੰ ਆਪਾਂ ਉੱਥੇ ਹੀ ਆਪਣੀ ਰਾਤ ਕੱਟੀ ਸੀ ਤੇ ਵਧੀਆ ਰਿਹਾ, ਵਧੀਆ ਸਟੇ ਮਿਲ ਗਿਆ। ਤੇ ਹੁਣ ਚੱਲਦੇ ਹਾਂ ਜੀ ਅੱਗੇ ਵੱਲ ਨੂੰ। ਕਾਫੀ ਵੱਡਾ ਚੌਂਕ ਹੈ ਜੀ ਇਹ, ਜਿੱਥੋਂ ਟਰਾਮ ਟਰੂਮ ਵੀ ਲੰਘਦੀ ਹੁੰਦੀ ਸੀ ਕਿਸੇ ਟਾਈਮ ਤੇ। ਹੁਣ ਤਾਂ ਚੱਲਦੀਆਂ ਨੇ ਬਹੁਤ ਘੱਟ, ਮਿਨੀਮਲ ਜਿਹੇ ਏਰੀਏ 'ਚ ਚੱਲਦੀਆਂ ਨੇ। ਇੱਧਰ ਜਾ ਕੇ ਇੱਧਰਲੇ ਪਾਸੇ ਇੱਕ ਗਲੀ 'ਚ ਗੁਰੂ ਘਰ ਜਿਹੜਾ ਆਪਾਂ ਰਾਤ ਨੂੰ ਦਿਖਾਇਆ ਸੀ, ਛੋਟਾ ਸਿੱਖ ਸੰਗਤ, ਤੇ ਇੱਧਰਲੇ ਪਾਸੇ ਸੀਗਾ ਵੱਡਾ ਸਿੱਖ ਸੰਗਤ। ਤੇ ਹੁਣ ਆਪਾਂ ਚੱਲਦੇ ਹਾਂ ਜੀ ਇੱਧਰਲੇ ਪਾਸੇ, ਜਿੱਧਰੋਂ ਆਪਾਂ ਕੱਲ੍ਹ ਨੂੰ ਆਏ ਸੀਗੇ। ਉੱਥੇ ਜਾ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਬਣਦਾ ਹੈ, ਕਿੱਦਾਂ ਕੀ ਹੁੰਦਾ ਹੈਗਾ ਵਾ। ਸਾਰਾ ਦਾ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਦੱਸਦੇ ਰਹੋ ਜੀ ਕਿ ਕਿੱਦਾਂ ਦੀ ਲੱਗੀ ਵੀਡੀਓ। ਆਪਣੇ ਆਂਢ ਗੁਆਂਢ ਸਾਂਝ ਦੇ ਵਿੱਚ ਜਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਨੂੰ ਵੀ ਇੱਕ ਮੋਟੀਵੇਸ਼ਨ ਮਿਲਦਾ ਰਹੇ। ਨਾਲ ਥੱਲੇ ਇੱਕ ਲਾਈਕ ਦਾ ਬਟਨ ਹੈ, ਉਹ ਵੀ ਜਰੂਰ ਦਬਾ ਦਿਓ ਤੇ ਨਾਲ ਆਪਣਾ ਇੱਕ ਸਬਸਕ੍ਰਾਈਬ ਦੇ ਨਾਲ ਨਾ ਘੰਟੀ ਦਾ ਆਪਸ਼ਨ ਹੁੰਦਾ, ਉਹ ਵੀ ਜਰੂਰ ਦਬਾ ਦਿਓ ਫਟਾਫਟ। ਹੁਣ 5K ਤਾਂ ਹੋ ਗਏ, ਬਹੁਤ ਬਹੁਤ ਸਾਰਿਆਂ ਨੂੰ ਧੰਨਵਾਦ ਇੰਨਾ ਪਿਆਰ ਦੇਣ ਵਾਸਤੇ। ਤੇ ਹੁਣ ਬਿੱਟੂ 5K ਹੋ ਗਏ, ਹੁਣ ਕਿੰਨੇ ਕਰਨੇ ਆਪਣੇ?
10K? ਹੁਣ ਛੇਤੀ ਤੋਂ ਛੇਤੀ 10K ਦਾ ਕਰਾਓ ਪਹਿਲੇ, 10K ਚਾਹੀਦੇ ਆ, 10K ਕਰਾ ਦਿਓ ਹੁਣ ਬਸ। ਇੱਕ ਛੋਟੀ ਜਿਹੀ ਡਿਮਾਂਡ ਆ ਤੁਹਾਡੇ ਛੋਟੇ ਭਰਾ ਦੀ। 3 ਕਿਲੋਮੀਟਰ ਦਾ ਸਫ਼ਰ ਕਰਕੇ ਅਸੀਂ ਪਹੁੰਚ ਗਏ ਹਾਂ ਜੀ ਸ਼ਿਪਿੰਗ ਕਾਰਪੋਰੇਸ਼ਨ ਦੇ ਦਫ਼ਤਰ ਦੇ ਬਾਹਰ। ਤੇ ਹਲੇ ਟਾਈਮ ਹੋਇਆ ਨਹੀਂਗਾ, ਤਕਰੀਬਨ ਹਲੇ ਟਾਈਮ ਲੱਗਣਾ ਜੀ 11 ਕੁ ਵਜੇ ਤੱਕ ਦਾ, ਮਤਲਬ 20-25 ਮਿੰਟ ਪਏ ਨੇ। ਤਦ ਤੱਕ ਮੈਂ ਕਿਹਾ ਕੁਛ ਤੱਤਾ ਠੰਡਾ ਕਰ ਲਈਏ, ਕੁਛ ਖਾ ਪੀ ਲਈਏ ਹਲਕਾ ਬਹੁਤਾ। ਤੇ ਸਾਈਕਲ ਆਪਾਂ ਆਪਣੇ ਇੱਥੇ ਖੜ੍ਹਾ ਦਿੱਤੇ ਹੋਏ ਨੇ। ਇੱਧਰੋਂ ਜੀ ਬੜੇ ਬੰਦੇ ਬਾਹਰ ਆਈ ਜਾਂਦੇ ਆ ਜੀ, ਦੇਖੋ ਜੀ। ये सर, ये क्या है अंदर? लॉन्च हट। यहाँ से किश्ती चलती है? किश्ती चलती है यहाँ से? किश्ती, नाव, नाव, नौका।
हाँ, नौका नहीं, लॉन्च है। नौका से ऊपर है लॉन्च।
अच्छा।
उधर जाना है और इधर जाना है।
अच्छा, अच्छा।
गंगा से, गंगा से।
मतलब उधर जाने का रास्ता है, गंगा जी पार करने का। कैसे पार होती है, शिप से?
वही तो, लॉन्च ही चला जाएगा।
अच्छा जी, हम जाके देख सकते हैं अंदर? अच्छा, मना।
6 रुपया।
100 रुपया? 6 रुपया टिकट, फिर उधर जाके फिर इधर आ जाएंगे। अच्छा, अच्छा। 12 रुपये में आना जाना हो जाएगा, बढ़िया। मतलब देखने लायक है, चले जाएं?
अरे तो 6 रुपया में लॉन्च पे चला जाइए। उधर से।
ਅੱਛਾ ਜੀ, ਠੀਕ ਹੈ। ਤੇ ਚਲੋ, ਕਹਿੰਦੇ 6 ਰੁਪਏ ਨੇ, ਮਾੜਾ ਤੁਹਾਨੂੰ ਵੀ ਦਿਖਾ ਕੇ ਲਿਆਨੇ ਆਂ। ये हाँ जी, मेरा साइकिल है, ये भी लेके जा सकते हैं? ਅੱਛਾ, ਅੱਛਾ। ਚਲੋ ਜੀ, ਤੇ ਮਾੜਾ ਜਿਹਾ ਆਪਾਂ ਕੀ ਕਹਿੰਦੇ ਆ, ਉਧਰ ਵੀ ਜਾ ਕੇ ਆਨੇ ਆ। ਕਹਿੰਦੇ 6 ਰੁਪਏ ਜਾਣ ਦੇ ਲੱਗਦੇ ਨੇ, 6 ਰੁਪਏ ਆਉਣ ਦੇ ਲੱਗਦੇ ਨੇ। ਸ਼ਿਪਿੰਗ ਜੈਟੀ, ਸ਼ਿਪਿੰਗ ਜੈਟੀ ਹੈ ਜੀ ਕੋਈ। ਤੇ ਉਧਰ 11 ਵਜੇ ਤੱਕ ਆਪਾਂ ਵੇਟ ਕਰਨਾ, ਤਦ ਤੱਕ ਦੇ ਲਈ ਬਹਿ ਜਾਂਦੇ ਆ। ਫਿਰ ਦੇਖਦੇ ਆ ਜੀ ਕੀ ਸਾਨੂੰ ਖਬਰ ਮਿਲਦੀ ਹੈ, ਕੀ ਜਿਹੜੀ ਹੈਗੀ ਸਲਾਹ ਉਹਨਾਂ ਦੀ ਬਣਦੀ ਹੈ, ਸਾਨੂੰ ਲੈ ਕੇ ਜਾਣ ਦੀ ਹੈ ਨਹੀਂ, ਜਾਂ ਇੱਥੇ ਛੱਡ ਕੇ ਜਾਣਗੇ। ਉਹ ਸਾਰਾ ਦਾ ਸਾਰਾ ਤੁਹਾਡੇ ਨਾਲ ਸ਼ੇਅਰ ਕਰਦੇ ਆ, ਬਣੇ ਰਹੋ ਜੀ। ਹਾਂਜੀ ਬਿੱਟੂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੋ ਕੁਛ ਮਰਜ਼ੀ ਹੋ ਜਾਏ ਜੀ, ਇੱਕ ਨਬੇੜਾ ਇੱਕ ਪਾਸਾ ਜਿਹੜਾ ਸਾਹਮਣੇ ਵਾਲੇ ਦਫ਼ਤਰ ਨਾਲ ਕਰਕੇ ਜਾਣਾ ਹੈ ਜੀ। ਉਹ ਕੁਛ ਆਪਦੀਆਂ ਗਲਤੀਆਂ ਵੀ ਹੁੰਦੀਆਂ, ਕਈ ਵਾਰ ਕੋਈ ਕਾਗਜ਼ ਪੱਤਰ ਨਹੀਂ ਹੁੰਦਾ ਜੀ। ਅੱਜ ਉਮੀਦ ਕਰਦੇ ਹਾਂ ਵੀ ਆਪਣਾ ਇੱਥੋਂ ਕੰਮ ਨਿਬੜ ਜਾਊਗਾ।
ਧੰਨਵਾਦ ਮੇਰਾ ਬਿੱਟੂ ਭਰਾ। ਤੇ ਬੜੀ ਕੋਸ਼ਿਸ਼ ਕਰ ਰਹੇ ਹਾਂ ਜੀ ਇਹ ਕੰਮ ਦੇ ਲਈ, ਬਾਰ-ਬਾਰ ਆਉਣਾ ਪੈਂਦਾ, ਕਦੀ 3 ਕਿਲੋਮੀਟਰ ਚਲਾਉਂਦੇ ਹਾਂ, ਕਦੀ 4 ਕਿਲੋਮੀਟਰ। ਤੇ ਆਹ ਦੇਖੋ ਜੀ, ਆਪਣੇ ਸਾਈਕਲ ਬਣ ਗਏ ਹੋਏ ਨੇ ਹੁਣ ਰੋਡ ਰਾਈਡਰ ਜੀ। ਗੈਂਡਾ ਦੇ ਟਾਇਰ ਨੇ ਤੇ ਅਸੇਰਾ ਦੇ ਉਹ ਨੇ ਸ਼ਿਮਾਨੋ ਦੇ ਗੇਅਰ। ਇੱਧਰ ਜੀ ਸ਼ਿਪਿੰਗ ਕਾਰਪੋਰੇਸ਼ਨ। ਹਾਂਜੀ।
ये पॉकेट में रख दीजिए।
ठीक है जी। कितने पैसे हो गए? 6 ਦੀ ਜਾਣ ਦੀ, 6 ਦੀ ਆਣ ਦੀ।
पॉकेट में रख दीजिए।
ठीक है जी।
ये गेट पे दे दीजिए।
ਠੀਕ ਹੈ ਜੀ।
ਧੰਨਵਾਦ ਜੀ ਸਰ। ਆਹ ਨੇ ਜੀ ਟਿਕਟਾਂ ਜੀਆਂ, ਇੱਕ ਬਿੱਟੂ ਨੂੰ ਦੇ ਦਿੰਨੇ ਆ। ਅੱਲਾ ਬਿੱਟੂ, ਅੱਲਾ ਫੜ, ਇੱਕ ਆਹ ਵਾਲੀ ਜੇਬ 'ਚ ਪਾ ਲਾ, ਆਹ ਵਾਲੀ ਜੇਬ 'ਚ ਪਾ ਲਾ। ਉਤਰੀ ਨਾ ਬਸ ਪੋਰਟ ਤੋਂ, ਜਦੋਂ ਮੈਂ ਬਾਹਰ ਆ ਕੇ ਸਮਝਾਉਣਾ ਦੁਬਾਰਾ। ਆਹ ਵਾਲੀ ਜੇਬ 'ਚ ਪਾ ਲਾ, ਸਮਝਿਆ?
ਕਿਹੜੀ ਵਾਲੀ ਜੇਬ 'ਚ?
ਆਹ ਵਾਲੀ ਜੇਬ 'ਚ ਪਾ ਲਾ, ਆਹ ਵਾਲੀ। ਚਲੋ ਜੀ, ਆਹ ਟਿਕਟ ਹੈ ਜੀ, ਤੇ ਮਾੜਾ ਜਾ ਕੇ ਆਈਏ, ਦੇਖਦੇ ਹਾਂ ਕੀ ਹੈ। ਮੈਨੂੰ ਤਾਂ ਆਪ ਨੂੰ ਨਹੀਂ ਸਮਝ ਆ ਰਹੀ। ਲਾਂਚ ਲਾਂਚ ਕਹੀ ਜਾਂਦੇ ਆ, ਘੁਮਾ ਕੇ ਲਿਆਉਂਦੇ ਆ ਜੀ। ਚਲੋ ਜੀ, ਦਰਵਾਜ਼ੇ ਗਏ ਨੇ ਖੁੱਲ੍ਹ ਤੇ ਹੁਣ ਲਾਂਚ ਜੀ ਤੇ ਜਾਣਾ ਹੈ। ਕਿਸ਼ਤੀ ਜੀ ਹੈ ਇਹ, ਹਿਸਾਬ ਕਿਤਾਬ ਇਹਦਾ ਕਿਸ਼ਤੀ ਵਾਲਾ ਹੈ। ਦੇਖਦੇ ਹਾਂ ਜੀ ਕਿਹੜੇ ਲਾਂਚ ਲਾਂਚ ਜੇ ਨੇ ਇਹ। ਹੈਗੀ ਤਾਂ ਕਿਸ਼ਤੀ ਜੀ ਹੈ, MV Bhairavi. ਇਹ ਸਾਨੂੰ ਉਧਰਲੇ ਪਾਸੇ ਲੈ ਕੇ ਜਾਊਗੀ। ਲਾਂਚ ਲਾਂਚ ਕਹੀ ਜਾਂਦੇ, ਮੈਂ ਪੁੱਛੀ ਜਾਂਦਾ ਇਹ ਕਿਸ਼ਤੀ ਹੈ ਕੀ ਹੈ, ਹੁਣ ਜਾ ਕੇ ਪਤਾ ਲੱਗਿਆ ਹੈ ਤਾਂ ਇਹ ਕਿਸ਼ਤੀ, ਲਾਂਚ ਕਹਿੰਦੇ ਹੋਣੇ ਇੱਥੇ। ਵਾਹਵਾ ਬੰਦੇ ਜਾਂਦੇ ਆਉਂਦੇ ਰਹਿੰਦੇ ਨੇ ਜੀ। ਜਿੱਦਾਂ ਆਪਾਂ ਮਾਇਆਪੁਰ 'ਚ ਗਏ ਸੀਗੇ ਉੱਦਾਂ ਹੀ ਇਹ ਹੈ ਜੀ। ਉੱਥੇ 5-5 ਰੁਪਏ ਲੱਗੇ ਸੀ, ਉਹ ਵੀ ਸਾਡੇ ਲਏ ਨਹੀਂ ਸੀਗੇ ਉਹਨਾਂ ਨੇ, ਉਂ ਹੀ ਚਲੇ ਗਏ ਸੀ। ਕੋਰੀਡੋਰ ਜਿਹਾ ਬਣਾਇਆ ਹੋਇਆ, ਬਹੁਤ ਬੰਦੇ ਜਾਈ ਜਾਂਦੇ ਆ ਜੀ। ਇਹ ਵੀ ਲਾਈਫ ਲਾਈਨ ਹੀ ਹੋਣੀ ਕਲਕੱਤੇ ਦੀ, ਜਿਸ ਹਿਸਾਬ ਨਾਲ ਬੰਦੇ ਜਾ ਆ ਰਹੇ ਨੇ, ਜਿਸ ਹਿਸਾਬ ਨਾਲ ਬੰਦਿਆਂ ਦੀ ਤਾਦਾਦ ਹੈ, ਤਾਂ ਐਂ ਲੱਗਦਾ ਕਿ ਇਹਦੇ ਸਹਾਰੇ ਕਈ ਕੰਮ ਚੱਲਦੇ ਨੇ ਇੱਥੇ। MV Bhairavi ਤੁਰ ਪਈ ਮੈਨੂੰ ਲੱਗਦਾ ਇਹ।
চলে গেল তো, বাজনা চলে গেল, এত অসভ্য, একটা মিনিট দাঁড়ায় না, চলে গেলি কেন রে বাবা?
ਵਾਹਵਾ ਕਿਸ਼ਤੀਆਂ ਖੜੀਆਂ ਹੋਈਆਂ। ਇਹ ਤਾਂ ਖਾਲੀ ਚਲੀ ਗਈ। ਵੈਸੇ ਸੋਚਣ ਵਾਲੀ ਗੱਲ ਹੈ, ਇਹਨਾਂ 'ਚ ਕਿੰਨੇ ਸੀਸੀ ਦਾ ਇੰਜਨ ਹੁੰਦਾ ਹੋਏਗਾ, ਮਤਲਬ ਜਿੰਨਾ ਇੰਨਾ ਪਾਣੀ ਦੇ ਵਿੱਚ ਵੀ ਚੱਲਣਾ ਤੇ ਬਾਹਲਾ ਜ਼ੋਰ ਲੱਗਦਾ ਹੋਏਗਾ ਜਿਸ ਹਿਸਾਬ ਨਾਲ ਇਹ ਚੱਲਦੀਆਂ, ਤੇ ਇੰਨੇ ਬੰਦੇ ਲੈ ਕੇ ਇੰਨੇ ਟਨ ਦੀ ਉੱਤੋਂ ਇਹ ਕਿਸ਼ਤੀ ਜੀ ਹੁੰਦੀ ਹੋਏਗੀ, ਪਾਣੀ ਦੇ ਉੱਤੇ ਚੱਲਣਾ ਤੇ ਬਾਹਲਾ ਜ਼ੋਰ ਲੱਗਦਾ ਹੋਏਗਾ ਜੀ। ਮਤਲਬ ਸੋਚਣ ਵਾਲੀ ਗੱਲ ਹੀ ਹੈ ਜੀ।
ਰੁਪਈਏ 6 ਰੁਪਏ ਟਿਕਟ ਲੱਗਦੀ ਹੈ ਜੀ ਇਹਦੀ, ਬਾਹਲੀ ਸਸਤੀ ਟਿਕਟ ਹੈ ਜੀ। ਤੇ ਆਉਣ ਦੀ ਵੀ 6 ਹੀ ਹੈ, ਮਤਲਬ ਆਣਾ ਜਾਣਾ ਰੁਪਈਆ 12 ਰੁਪਏ ਦੇ ਵਿੱਚ ਹੋ ਜਾਏਗਾ ਜੀ। ਇੱਕ ਕਿਸ਼ਤੀ ਗਈ ਤੇ ਇੱਕ ਆ ਗਈ ਜੀ। ਆਹ ਦੇਖੋ ਜੀ, ਇਹ ਸਾਨੂੰ ਹੁਣ ਬਹਾ ਕੇ ਲੈ ਕੇ ਜਾਊਗੀ MV Bangeshwari. Time ਤਾਂ ਲੱਗ ਜਾਂਦਾ ਜੀ, ਖਾਸਾ ਟਾਈਮ ਲੱਗ ਜਾਂਦਾ। ਇੱਧਰ ਆਪਣਾ ਜੈਕੀ, ਜੈਕੀ ਨਾਮ ਤੋਂ ਮਸ਼ਹੂਰ ਹੁੰਦੇ ਨੇ ਇਹ, ਜਰਮਨ ਸ਼ੈਫਰਡ। ਚਲੋ ਜੀ, ਬਹਿਨੇ ਆ ਲਾਂਚ ਤੇ। ਲੱਗ ਗਈ ਜੀ ਕਸ਼ਤੀ ਲਾਂਚ ਪੈਡ ਦੇ ਨਾਲ ਜੀ। ਇੱਥੋਂ ਹੁਣ ਇਹ ਲੈ ਕੇ ਵੀ ਜਾਊਗੀ ਜਾਂ ਨਹੀਂ ਲੈ ਕੇ ਜਾਊਗੀ, ਪਤਾ ਨਹੀਂ ਜੀ। ਆਹ ਰੱਸੇ ਫਸਾ ਦਿੰਦੇ ਨੇ ਇੱਧਰ, ਤਾਂ ਜੋ ਕਿਸ਼ਤੀ ਇੱਧਰ ਉੱਧਰ ਹਿੱਲੇ ਨਾ। ਅੱਛਾ ਜੀ, ਇਹ ਰੱਸਾ ਹੁਣ ਇਹਨਾਂ ਨੇ ਜਿਵੇਂ ਫਸਾਇਆ ਹੋਇਆ ਦੇਖ ਸਕਦੇ ਹੋ, ਹੁਣ ਕਿਸ਼ਤੀ ਇੱਧਰ ਉੱਧਰ ਹੱਲੇਗੀ ਨਹੀਂ, ਇੱਕ ਹੀ ਥਾਂ ਖੜੀ ਰਹੇਗੀ। ਜਦੋਂ ਇਹਨਾਂ ਨੇ ਹੁਣ ਚਲਾਣੀ ਹੈ ਤੇ ਫਿਰ ਇੱਧਰੋਂ ਰਸਤਾ ਹਿਲਾ ਦੇਣਾ ਜੀ। ਆਹ ਚੜ੍ਹਨ ਵਾਲੇ ਚੜ੍ਹ ਗਏ, ਅਸੀਂ ਵੀ ਚੜ੍ਹ ਜੰਨੇ ਆ। ਬਾਹਲੀ ਛੇਤੀ ਪਿੱਛੇ ਜਿਹੀ ਹੋ ਜਾਂਦੀ ਹੈ। ਵਾਹਵਾ ਵੱਡੀ ਹੈ ਜੀ ਕਿਸ਼ਤੀ। ਇੰਜਨ ਦਾ ਸਾਊਂਡ ਆ ਰਿਹਾ ਹੋਣਾ ਥੋੜ੍ਹਾ ਜਿਹਾ, ਇਗਨੋਰ ਕਰਿਓ। वो सामने कौन सा पुल है भाई? वो कौन सा पुल है? नाम है क्या कुछ? पुल का नाम है?
नहीं, मालूम नहीं है मेरे को।
मालूम नहीं।
सॉरी भाई, नहीं मालूम।
ਕੋਈ ਨਹੀਂ ਜੀ। ਸਾਹਮਣੇ ਇੱਕ ਪੁਲ ਹੈ ਜੀ, ਸਿਗਨੇਚਰ ਪੁਲ ਵਰਗਾ, ਜਿਵੇਂ ਦਿੱਲੀ ਦੇ ਵਿੱਚ ਇੱਕ ਸਿਗਨੇਚਰ ਬ੍ਰਿਜ ਹੈ, ਉਹਦੇ ਵਰਗਾ ਪੁਲ ਹੈ। ਤੇ ਹਾਵੜਾ ਬ੍ਰਿਜ ਵੀ ਹੈਗਾ, ਉਹ ਰਿਹਾ। ਚਲੋ ਮਾੜਾ ਬਹਿ ਜਾਈਏ 2-4 ਮਿੰਟ। ਇਹ ਸਾਰੀ ਕਸ਼ਤੀ ਖਾਲੀ ਜਾ ਰਹੀ ਹੈ ਜੀ, MV ਭੂਮੀ ਧੰਨਿਆ ਜਿਹੜੀ ਸਾਹਮਣੇ ਜਾ ਰਹੀ ਹੈ ਜੀ। ਮੈਂ ਕਹਿੰਦਾ ਜੀ, ਅਸੀਂ ਰਾਜੇ ਹਾਂ ਜੀ ਪ੍ਰਾਈਵੇਟ ਸ਼ਿਪਾਂ ਵਾਲੇ, ਜਮਾਂ ਖਾਲੀ। ਵਾਹ ਜੀ ਵਾਹ, ਪੂਰੀ ਸ਼ਿਪ ਖਾਲੀ ਜਾ ਰਹੀ ਹੈ। ਪਤਾ ਨਹੀਂ ਕਿਤੇ ਹੋਰ ਨਾ ਲੈ ਜੇ, ਅਸੀਂ ਹੋਰ ਪਾਸੇ ਨਾ ਚਲੇ ਜਾਈਏ। ਆਹ ਸ਼ਾਇਦ ਥੱਲਿਓਂ ਆਪਰੇਟ ਕਰਨ ਵਾਲਾ ਇੰਜਨ ਹੈ ਜੀ ਇਹਦਾ, ਇਹ ਇੰਜਨ ਵਗੈਰਾ ਹੈ। ਬਾਹਲੀ ਤੇਜ਼ ਚੱਲਦੀ, ਉਹ ਸਪੀਡ ਤਾਂ ਹੈਗੀ ਇਹਦੀ, ਨਾਲੇ ਸਮੂਥ ਵੀ ਹੈ। ਜੇ ਆਹ ਲੱਕੜ ਜਿਹੀ ਸਾਹਮਣੇ ਆਊਗੀ, ਪਰੇ ਕਰ ਦੂਗੀ, ਥੱਲੋਂ ਹੀ ਲੰਘ ਗਈ ਇਹਦੇ। ਵੈਸੇ ਮੇਨ ਇੰਜਨ ਦਾ ਡਰਾਈਵਰ ਪਿਛਲੇ ਪਾਸੇ ਹੈ।
ਉਹ ਸਾਹਮਣੇ ਜਿਹੜਾ ਤੁਸੀਂ ਏਰੀਆ ਦੇਖ ਰਹੇ ਹੋ, ਉਹ ਇੰਜਨ ਸਾਹਿਬ ਦਾ ਹੈ। ਉਹਦੇ ਅੰਦਰ ਜਿਹੜੇ ਬੈਠੇ ਨੇ ਆਪਣੇ ਡਰਾਈਵਰ ਸਾਹਿਬ ਨੇ ਜੀ, ਪਾਇਲਟ, ਕੋਚ। ਕਸ਼ਤੀ ਤੋਂ ਵੀ ਨਜ਼ਾਰਾ ਲਓ ਹਾਵੜਾ ਬ੍ਰਿਜ ਦਾ। ਜਦੋਂ ਲਾਗਿਓਂ ਦੇਖਦੇ ਸੀ ਨਾ, ਤਾਂ ਐਂ ਲੱਗਦਾ ਸੀ ਬਹੁਤ ਜ਼ਿਆਦਾ ਲੋਹਾ ਲੱਗਿਆ ਹੋਇਆ, ਤੇ ਦੂਰੋਂ ਐਂ ਲੱਗ ਰਿਹਾ ਸੀਗਾ ਵੀ ਇਹ ਹੈ ਨਹੀਂਗਾ, ਇੱਥੇ ਲੋਹਾ ਘੱਟ ਹੈ। ਇਹ ਇੱਥੋਂ ਦੀ ਤੁਹਾਨੂੰ ਸਾਫ਼ ਪਤਾ ਲੱਗ ਰਿਹਾ ਹੋਵੇਗਾ, ਕਿਸੇ ਵੀ ਪਿੱਲਰ ਤੇ ਟਿਕਿਆ ਨਹੀਂ ਹੋਇਆ ਇਹ, ਕੋਈ ਵੀ ਪਿੱਲਰ ਨਹੀਂ ਹੈਗਾ, ਸਿਰਫ ਸਿੰਗਲ ਇਹ ਬ੍ਰਿਜ ਬਣਿਆ ਹੋਇਆ। ਦੇਖੋ ਜੀ, ਪੂਰਾ ਦਾ ਪੂਰਾ ਪਲੇਨ ਅੱਧੇ 1 ਕਿਲੋਮੀਟਰ ਦੇ ਕਰੀਬ ਦਾ ਹੈਗਾ, 1 ਕਿਲੋਮੀਟਰ ਦਾ ਲਾਗੇ ਛਾਗੇ ਹੋਊਗਾ ਇਹ। ਤੇ ਇਹ ਏਸ਼ੀਆ ਦਾ ਸਭ ਤੋਂ ਵੱਡਾ ਕੈਂਟੀਲੀਵਰ ਬ੍ਰਿਜ ਹੈ। ਆਹ ਸ਼ਾਇਦ ਮੱਛੀਆਂ ਫੜਨ ਵਾਲੇ ਨੇ। ਇੱਕ ਆ ਸਾਹਮਣੇ ਇੱਕ ਹੋਰ ਕਿਸ਼ਤੀ ਜਾ ਰਹੀ ਜੀ, ਡਬਲ ਡੈਕਰ, ਉਹ ਇੰਜੋਇਮੈਂਟਾਂ ਵਾਸਤੇ ਹੋਏਗੀ। ਹਵਾ ਵੀ ਵਾਹਵਾ ਤੇਜ਼ ਚੱਲਦੀ ਪਈ ਹੈ ਤੇ ਬਾਹਲਾ ਨਜ਼ਾਰਾ ਆ ਰਿਹਾ ਜੀ। ਮੈਂ ਤਾਂ ਜ਼ਿੰਦਗੀ 'ਚ ਪਹਿਲੀ ਵਾਰ ਐਡੀ ਵੱਡੀ ਕਸ਼ਤੀ ਜੀ 'ਚ ਬੈਠਾ। ਉਹ ਸਾਹਮਣੇ ਦੇਸ਼ ਦੀ ਸ਼ਾਨ ਝੰਡਾ। ਉਹ ਟ੍ਰਿਪਲ ਡੈਕਰ ਆ ਰਹੀ, ਉਹ ਜਿਹੜੀ ਤੁਸੀਂ ਕਿਸ਼ਤੀ ਦੇਖ ਰਹੇ ਹੋ, ਟ੍ਰਿਪਲ ਡੈਕਰ। ਤਾਂ ਬਾਹਲੀ ਦੂਰ ਲੈ ਆਏ ਨੇ ਜੀ। ਮੈਨੂੰ ਲੱਗਿਆ ਸੀਗਾ ਹਾਵੜਾ ਬ੍ਰਿਜ ਵੀ ਇਹਨਾਂ ਨੇ ਪਾਰ ਕਰਾਤਾ, ਇਹ ਉਧਰੋਂ ਦੀ ਉਧਰ ਸਾਹਮਣੇ ਵਾਲੇ ਪਾਸੇ ਲੈ ਕੇ ਜਾਣਗੇ, ਤਾਂ ਬਾਹਲੀ ਦੂਰ ਲੈ ਆਏ ਨੇ। ਇੱਧਰ ਵੀ ਵਾਹਵਾ ਬੰਦੇ ਖੜੇ ਹੋਏ ਨੇ ਉਧਰਲੇ ਪਾਸੇ ਜਾਣ ਵਾਸਤੇ। ਮੈਂ ਕਸ਼ਤੀ ਚੋਂ ਲਹਿਣਾ ਨਹੀਂ ਜੀ, ਇਹੀ ਕਿਸ਼ਤੀ ਮੈਨੂੰ ਵਾਪਸ ਲੈ ਕੇ ਜਾਊ। ਮੈਂ ਤਾਂ ਬਸ ਘੁੰਮਣ ਆ ਗਿਆ ਉਹੀ ਨਜ਼ਾਰੇ ਲੈਣ। ਅਰੇ ਕੋਇਲ ਮਾਰ ਗਈ ਸੀ। ਆਹ ਦੇਖੋ ਜੀ, ਹੁਣ ਕਿੱਦਾਂ ਰੱਸਾ ਪਾਉਂਦਾ ਹੈਗਾ ਬਾਈ, ਫਸ ਗਿਆ, ਹੁਣ ਖੜੀ ਰਹੂਗੀ। ये ब्रेकिंग सिस्टम है ना नाव का, ਬ੍ਰੇਕਿੰਗ ਸਿਸਟਮ। ਆ ਪੱਕਾ ਕੰਮ ਕਰਨ ਵਾਸਤੇ ਬਾਈ ਬੈਠੇ ਹੋਏ ਨੇ, ਤਾਂ ਜੋ ਹੱਥ ਹੁੱਥ ਵੀ ਨਾ ਸੱਟ ਲੱਗੇ, ਤੇ ਇਹਨਾਂ ਨੇ ਆਪਣੇ ਕਵਰ ਕੀਤਾ ਹੋਇਆ ਜੀ ਗਲਵਸ ਦੇ ਨਾਲ। ਹੋਰ ਕੀ ਹਾਲ ਹੈ? ਚਲੋ ਜੀ, ਦੇਖਦੇ ਹਾਂ ਦੇਖਦੇ ਹਾਂ ਪੂਰਾ ਦਾ ਪੂਰਾ ਇਹ ਜਿਹੜਾ ਜਹਾਜ਼ ਆ ਭਰ ਗਿਆ ਜੀ। ਲਾਂਚ ਪੈਡ ਪੂਰਾ ਹਾਵੜਾ ਬ੍ਰਿਜ ਹੀ ਪਾਰ ਕਰਵਾਇਆ ਹੈ ਜੀ। ਵਾਹ ਵਾਹ ਬੰਦੇ ਆ ਗਏ ਨੇ ਜੀ। ਕਿਸ਼ਤੀ ਨੇ ਵਾਪਸੀ ਵੱਲ ਨੂੰ ਹੁਣ ਚਾਲਾ ਪਾ ਦਿੱਤਾ ਹੈਗਾ ਜੀ। ਹੁਣ ਛੱਲਾਂ ਵੱਜਦੀਆਂ ਪਾਣੀ ਦੀਆਂ, ਉਡਾਂਦਾ ਲੈ ਕੇ ਜਾਂਦਾ। ਹਵਾ ਚੱਲ ਰਹੀ ਹੈ ਤੇ ਪਾਣੀ ਉਛਲ ਉਛਲ ਕੇ ਉੱਤੇ ਆਉਂਦਾ। ਭਰੀ ਪਈ ਹੈ ਕਿਸ਼ਤੀ ਵੀ। ਹਵਾ ਬਾਹਲੀ ਸੋਹਣੀ ਚੱਲਦੀ ਹੈ ਇੱਥੇ, ਗਰਮੀ ਨਹੀਂ ਲੱਗ ਰਹੀ।
ਇੱਕ ਤਾਂ ਇਹ ਲੌਂਗ ਕੱਟ ਵੀ ਬੜਾ ਲੰਬਾ ਲੈਂਦੇ ਨੇ, ਬੜਾ ਲੰਬਾ ਚੱਕਰ ਖਵਾ ਕੇ ਲੈ ਕੇ ਆਏ ਨੇ ਜੀ। ਪਤਾ ਨਹੀਂ ਮੋੜੇਗਾ ਵੀ ਜਾਂ ਨਹੀਂ ਕਰੇਗਾ, ਬਾਹਲੀ ਅੱਗੇ ਲੈ ਕੇ ਜਾਈ ਜਾਂਦਾ ਵਾ ਉਹੀ। ਮੋੜ ਤਾਂ ਵੈਸੇ ਉੱਥੋਂ ਵੀ ਸਕਦਾ ਸੀ, ਮੈਨੂੰ ਲੱਗਦਾ ਉਹੀ ਲੈ ਜਾਈ ਜਾਂਦਾ ਅੱਗੇ। ਜਾਂ ਮੈਂ ਪੁੱਠੀ ਸਿੱਧੀ ਕਿਸ਼ਤੀ ਦੇ ਵਿੱਚ ਬਹਿ ਗਿਆ, ਪਤਾ ਨਹੀਂ ਇਹ ਕਿੱਧਰ ਨੂੰ ਹੀ ਲੈ ਕੇ ਜਾਊਗਾ। ਡਰਾਈਵਰ ਹੁਣ ਰੋਕਦਾ ਨਹੀਂ ਪਿਆ ਬਾਈ, ਵਾਪਸੀ ਕਿਤੇ ਇਹੀ ਨਹਿਰ ਕੰਨੀ ਗੰਗੋਤਰੀ ਨਾ ਲੈ ਜੇ। ਇੱਧਰਲੇ ਪਾਸੇ ਇੱਕ ਲਗਜ਼ਰੀ ਕਰੂਜ਼ ਹੈ ਜੀ, ਗੰਗੇਸ ਕੁਈਨ, ਬੜਾ ਵੱਡਾ ਕਰੂਜ਼ ਹੈ ਜੀ। ਕਮਰੇ ਕੁਮਰੇ ਬਣੇ ਹੋਏ ਨੇ, ਸ਼ਾਇਦ ਰਾਤ ਨੂੰ ਮਤਲਬ ਸਟੇ ਵਾਸਤੇ ਹੋਏਗਾ ਤੇ ਉੱਤੇ ਉਹ ਟੈਂਟ ਵਗੈਰਾ ਲਾਉਣ ਵਾਸਤੇ ਕੋਈ ਥਾਂ ਜਿਹੀ ਬਣੀ ਹੋਈ ਹੈ, ਪਾਰਟੀ ਵਗੈਰਾ ਕਰ ਸਕਦਾ। ਮਤਲਬ ਇਹ ਇੱਕ ਪਾਰਟੀ ਹਾਲ ਹੈ ਜੀ ਨਦੀ ਦੇ ਵਿੱਚ, ਗੰਗਾ ਜੀ ਇਹ ਹੁਗਲੀ ਨਦੀ, ਉਹਦੇ ਵਿੱਚ ਪਾਰਟੀ ਹਾਲ ਟਾਈਪ ਬਣਿਆ ਹੋਇਆ ਤੇ ਬਾਹਲੀ ਦੂਰ ਲੈ ਆਇਆ ਜੀ ਇਹ, ਪਤਾ ਨਹੀਂ ਕਦੋਂ ਵਾਪਸ ਲੈ ਕੇ ਜਾਏਗਾ ਇਹ। ਇੱਕ ਉਹ ਜਹਾਜ਼ ਖੜਾ ਜੀ, ਉਹ ਦੇਖੋ, ਉਹ ਤਾਂ ਬਾਹਲਾ ਤਗੜਾ ਜਹਾਜ਼ ਹੈ, ਤਾਂ ਮੈਨੂੰ ਲੱਗਦਾ ਉਹੀ ਜਾਊਗਾ ਇਹ ਅੰਡਾਮਾਨ ਉਂਡਾਮਾਨ ਵਾਲੀ ਸਾਈਡ, ਆਂਡਿਆਂ ਵਾਲੀ। ਆ ਬਾਈਪਾਸ ਕਰਦੀ ਹੋਈ MV ਸੁਬਰਾਨ ਰੇਖਾ, ਸੁਬਰਾਨ ਰੇਖਾ। ਉਹ ਸਾਹਮਣੇ ਵਾਲੇ ਪੋਰਟ ਤੇ ਜਾ ਰਹੀ ਹੈ ਜੀ ਇਹ ਕਿਸ਼ਤੀ। ਡੋਕ ਬਾਹਲੀ ਨੇੜੇ ਆ ਗਿਆ ਤੇ ਸਾਹਮਣੇ ਇੱਕ ਜੈਟ ਬੋਟ ਖੜੀ ਹੋਈ ਹੈ। ਇਹ ਚੱਲਦੀ ਹੋਣੀ ਘੱਟੋ ਘੱਟ 100 150 ਦੀ ਸਪੀਡ ਤੇ ਪਾਣੀ ਦੇ ਵਿੱਚ। ਪਤਾ ਨਹੀਂ ਕਿਸ ਹਿਸਾਬ ਨਾਲ ਘੁਮਾ ਕੇ ਲਿਆਇਆ, ਉੱਥੇ ਹੀ ਆ ਗਏ ਆ। ਸਾਰੇ ਤਿਆਰ ਬਰ ਤਿਆਰ ਹੋ ਕੇ ਖੜੇ ਹੋ ਗਏ ਨੇ ਜੀ। ਆਹ ਪੈਂਦਾ ਜੀ ਰੱਸਾ ਹੁਣ, ਆਹ ਪਿਆ ਰੱਸਾ। ਚੱਲ ਬਈ, ਅਸੀਂ ਵੀ ਪਾਰ ਕਰ ਗਏ ਜੀ। ਬਾਹਲੀ ਦੂਰ ਗੇੜਾ ਖਵਾ ਲਿਆ ਆ, ਰੁਪਈਏ 12 ਹੀ ਲੱਗੇ ਐ। 6 ਦੀ ਪਰਚੀ ਹਲੇ ਦੇ ਦਿੱਤੀ ਸੀ, 6 ਦੀ ਪਰਚੀ ਹਲੇ ਹੋਰ ਦੇਣੀ ਹੈ। ਤੇ ਹੁਣ ਜਿਹੜਾ ਹੈਗਾ ਅਸੀਂ ਬਾਹਰ ਚੱਲਦੇ ਹਾਂ ਤੇ ਐਕਸਪੀਰੀਅੰਸ ਦੱਸਦਾ ਕਿੱਦਾਂ ਦਾ ਰਿਹਾ। ਵੈਸੇ ਤਾਂ ਔਸਮ ਹੀ ਰਿਹਾ ਜਮਾਂ, ਐਨ ਸਿਰਾ, ਨਿਆਰੇ ਲੱਗ ਗਏ। ਵਧੀਆ ਜੀ, ਘੁੰਮ ਸਕਦੇ ਹੋ। ਇਹੀ ਅਗਰ ਆਪ ਨਜ਼ਾਰੇ ਲੈਣੇ ਹੁੰਦੇ ਕਿਸੇ ਕਿਸ਼ਤੀ 'ਚ ਬਹਿ ਕੇ ਜਾਂ ਫਿਰ 200, 250, 300 ਰੁਪਇਆ ਲੱਗ ਜਾਂਦਾ। ਇਹ ਆਪਾਂ ਪਰਸਨਲ ਜੇ ਨਜ਼ਾਰੇ ਲੈ ਆਏ ਆ, ਨਜ਼ਾਰੇ ਆ ਗਏ ਜੀ। ਟਾਈਮ ਵੀ 11, 11:30 ਹੋ ਗਏ ਜੀ। ਫਟਾਫਟ ਜਾ ਕੇ ਉਹਦਾ ਕੰਮ ਨਿਬੇੜਵਾਉਂਦੇ ਆ। ਉਹ ਸਾਹਮਣੇ ਦੇਖੋ, ਪਾਣੀ ਉਡਾਉਂਦਾ ਹੋਇਆ ਜਾ ਰਿਹਾ ਜੀ। ਇੰਡੀਅਨ ਨੇਵੀ ਵਾਲਿਆਂ ਦਾ ਜਹਾਜ਼ ਹੈ ਜੀ ਉਹ, ਕੋਈ ਸਰਕਾਰੀ ਜਹਾਜ਼ ਹੈ ਜੀ ਉਹ, NDRF ਵਾਲਿਆਂ ਦਾ। ਬਾਹਲੀ ਤੇਜ਼ ਚੱਲਦਾ ਉਹ। ਹੁਣ ਦਿੰਦੇ ਆ ਜੀ ਬਕਾਇਆ ਇਹਨਾਂ ਦਾ।
ਇਹ ਤਾਂ ਲਿਆ ਨਹੀਂ ਜੀ ਕਿਸੇ ਨੇ, ਮਤਲਬ 6 ਰੁਪਏ 'ਚ ਹੀ ਪੈ ਗਿਆ, 6 ਰੁਪਏ ਉਹੀ ਲੱਗ ਗਏ ਸਾਡੇ। ਚਲਿਏ ਬਿੱਟੂ, ਬੜਾ ਨਜ਼ਾਰਾ ਆ ਗਿਆ।
ਖੜ ਜਾ 5 ਮਿੰਟ, ਫਿਰ ਮੈਂ ਵੀ ਲਿਆਵਾਂ ਮਾੜਾ ਜਿਹਾ ਨਿਆਰਾ।
5 ਮਿੰਟ ਨਹੀਂ ਲੱਗਦੇ, ਅੱਧਾ ਪੌਣਾ ਘੰਟਾ ਲੱਗ ਗਿਆ ਜਿੰਨੀ ਦੇਰ ਲੱਗੀ ਹੈ।
ਹਾਂ, ਅੱਧਾ ਘੰਟਾ ਪੌਣਾ ਘੰਟਾ ਤੁਸੀਂ ਵੀ ਹੁਣ ਇੱਥੇ ਬੈਠੋ, ਆਰਾਮ ਕਰੋ।
ਠੀਕ ਹੈ ਜੀ, ਓਕੇ ਜੀ, ਓਕੇ। ਸਾਈਕਲ ਇੱਧਰ ਖੜਾਤੀ ਹੈ ਜੀ। ਆਹ ਕੁਛ ਫਾਰਮ ਜੇ ਨੇ, ਇਹ ਜਮ੍ਹਾਂ ਕਰਾ ਕੇ ਆਉਣੇ ਨੇ ਜੀ, ਤੇ ਉਸ ਤੋਂ ਬਾਅਦ ਪਤਾ ਲੱਗੂਗਾ ਕੀ ਹਿਸਾਬ ਕਿਤਾਬ ਬਣਦਾ ਹੈ। ਇਹ ਲੈ ਹੁਣ ਦੇਖਦੇ ਹਾਂ ਜੀ ਕੀ ਹਿਸਾਬ ਕਿਤਾਬ ਬਣਦਾ ਹੈਗਾ। ਫਾਰਮ ਫੁਰਮ ਅਸੀਂ ਜਿਹੜੇ ਹੈਗੇ ਜਮ੍ਹਾਂ ਕਰਾਏ ਆ। ਹੁਣ ਇਹਨਾਂ ਨੇ ਬਹਿਣ ਨੂੰ ਕਿਹਾ ਤੇ ਫਿਰ ਇਹ ਪੌੜੀਆਂ ਜੀ 'ਚ ਬੈਠੇ ਹੋਏ ਆ। ਦੇਖਦੇ ਹਾਂ ਜੀ, 10-15 ਮਿੰਟ ਉਹਨਾਂ ਨੇ ਕਿਹਾ, 10-15 ਮਿੰਟ ਬਹਿੰਦੇ ਆ ਜੀ, ਫਿਰ ਤੁਹਾਡੇ ਨਾਲ ਅਗਲੀ ਅਪਡੇਟ ਸ਼ੇਅਰ ਕਰਦੇ ਹਾਂ। ਜਿਹੜੇ ਸ਼ਿਪਿੰਗ ਦਫ਼ਤਰ ਦੇ ਵਿੱਚ ਆਏ ਸੀਗੇ, ਉਹ ਕੰਮ ਜਿਹੜਾ ਹੈਗਾ ਹੋ ਗਿਆ ਤੇ ਬਾਕੀ ਹਲੇ ਉਹਨਾਂ ਨੇ ਪਰਚਾ ਪੁਰਚਾ ਦਿੱਤਾ, ਉਹਨਾਂ ਨੇ ਇੱਕ ਤਰੀਕ ਦਿੱਤੀ ਹੈ, ਇਸ ਤਰੀਕ ਆਉਣਾ ਤੇ ਉਹਦਾ ਜਿਹੜਾ ਹੈਗਾ ਤੁਹਾਨੂੰ ਦੱਸਾਂਗੇ ਕੀ ਬਣਦਾ ਜਹਾਜ਼ ਦਾ। ਹਲੇ ਕੋਈ ਤਰੀਕ ਸਾਨੂੰ ਵੀ ਕਲੀਅਰ ਨਹੀਂ ਹੋਈ ਹੈ ਤੇ ਇਹ ਕਹਿੰਦੇ ਜਾਂ ਤਾਂ ਤੁਹਾਨੂੰ ਫੋਨ ਕਰ ਦਾਂਗੇ ਜਾਂ ਤਾਂ ਤੁਹਾਨੂੰ ਦੱਸ ਦਾਂਗੇ ਕਦੋਂ ਕਿੱਦਾਂ ਜਾਣਾ ਹੈ, ਕਦੋਂ ਕੀ ਹਿਸਾਬ ਦਾ ਹੋਏਗਾ, ਤੁਸੀਂ ਬਸ ਰੈਡੀ ਰਹੀਓ। ਤੇ ਬਸ ਫਿਰ ਇਹ ਹੁਣ ਆਪਾਂ ਨੂੰ ਜਵਾਬ ਜੋ ਵੀ ਹੈ ਦੇਣਗੇ ਫੋਨ ਤੇ, ਤੇ ਪਤਾ ਲੱਗ ਜੂਗਾ ਕੀ ਹਿਸਾਬ ਕਿਤਾਬ ਹੈ ਜੀ। ਤੇ ਕਿੱਦਾਂ ਲੱਗਿਆ ਬਿੱਟੂ?
ਹਾਂ, ਬਹੁਤ ਵਧੀਆ ਵੀ ਆਪਣਾ ਇੱਥੋਂ ਦਫ਼ਤਰ ਤੋਂ ਜਿਹੜਾ ਸਾਰਾ ਕੰਮ ਹੋ ਗਿਆ ਜੀ, ਜੋ ਵੀ ਆਪਾਂ ਕਰਾਉਣਾ ਸੀਗਾ ਸਾਰਾ ਕੁਝ ਪਤਾ ਲੱਗ ਗਿਆ ਆਪਾਂ ਨੂੰ ਭਾਈ। ਤੇ ਬਸ ਉਹ ਦੱਸ ਦੇਣਗੇ ਜੀ ਆਪਾਂ ਨੂੰ, ਜਾਂ ਤਾਂ ਆਪਣਾ ਮੇਲ ਆਈਡੀ ਵੀ ਲੈ ਲਈ ਇਹਨਾਂ ਨੇ, ਜਾਂ ਉਹਦੇ ਤੇ ਭੇਜ ਦੇਣਗੇ ਤੇ ਜਾਂ ਫੋਨ ਕਰ ਦੇਣਗੇ, ਉਹ ਤੇ ਆਪਾਂ ਨੂੰ ਦੱਸ ਦੇਣਗੇ ਸਾਰਾ ਕੁਝ।
ਨਹੀਂ ਤਾਂ ਫੋਨ ਕਰ ਦੇਣਗੇ। ਹਾਂ, ਤੇ ਚਲੋ ਫਿਰ ਹੁਣ ਚੱਲਦੇ ਹਾਂ ਜੀ, ਸਾਈਕਲ ਇੱਥੋਂ ਚੱਕ ਲਏ ਤੇ ਫਟਾਫਟ ਹੁਣ ਪਲੇਟਾਂ ਲਵਾਉਣ ਚੱਲਦੇ ਹਾਂ ਜੀ ਇਹਨਾਂ ਦੀ। ਆ ਪਿੱਛੇ ਹੀ ਲੱਗੂਗੀ ਟੀ ਚੂੰ ਟੀ ਚੂੰ ਟੀ ਚੂੰ। ਅਸੀਂ ਚੁਰਾਇਆ ਤੇ ਆਹ ਫੁੱਟਪਾਥ ਹੈ ਜੀ, ਇੱਥੇ ਲੈਣਾ ਪੈਂਦਾ ਜੀ, ਇੱਥੇ ਸਾਈਕਲ ਅਲਾਊਡ ਹੈ ਨਹੀਂ, ਫਿਰ ਪੈਡੈਸਟਰੀਅਨ ਵੇ ਤੇ ਜਿਹੜੇ ਹੈਗੇ ਸਾਈਕਲ ਲੈ ਕੇ ਜਾਣੇ ਪੈਂਦੇ ਆ। ਹੁਣ ਪੈਡੈਸਟਰੀਅਨ ਵੇ ਤੇ ਸਾਈਕਲ ਲੈ ਕੇ ਜਾਂਦੇ ਆ ਤੇ ਜਿਹੜਾ ਸਾਈਕਲ ਹੈਗਾ ਉਹ ਇੱਥੋਂ ਹੀ ਲੈ ਕੇ ਜਾਣਾ ਪੈਣਾ, ਨਹੀਂ ਤਾਂ ਇਹਨਾਂ ਦਾ ਚਲਾਨ ਕਰ ਦਿੰਦੇ ਆ। ਚਲਾਨ ਵੀ ਮਾੜਾ ਮੋਟਾ ਨਹੀਂ ਹੈਗਾ, ਜਮ੍ਹਾਂ ਹੀ ਕਰਦੇ, ਜ਼ਬਤ ਕਰਦੇ, ਫਿਰ ਦਿੰਦੇ ਵੀ ਨਹੀਂ। ਦੇਖੋ ਜੀ ਹੁਣ ਇੱਥੋਂ ਲੈ ਕੇ ਜਾਂਦੇ ਆ ਜਦੋਂ ਉਹ ਇਸ਼ਾਰਾ ਕਰੂਗਾ ਪੁਲਿਸ ਵਾਲਾ। ਇੱਧਰੋਂ ਸਾਈਕਲ ਲੈ ਕੇ ਜਾ ਰਹੇ ਆ ਜੀ ਤੇ ਇਹ ਪੈਡੈਸਟਰੀਅਨ ਕ੍ਰੋਸਿੰਗ ਹੈ, ਇੱਥੋਂ ਹੀ ਸਾਈਕਲ ਲੈ ਕੇ ਜਾਣੇ ਪੈਂਦੇ ਆ ਜੀ ਕਲਕੱਤੇ ਵਰਗੇ ਵੱਡੇ ਸ਼ਹਿਰ ਦੇ ਵਿੱਚ। ਹੋਰ ਕਦੀ ਇਹ ਸਾਈਕਲ ਬਾਹਰ ਲੈ ਕੇ ਜਾਵਾਂਗੇ ਤੇ ਫਿਰ ਉੱਥੇ ਵੀ ਅਸੀਂ ਹੈਗਾ ਜਿਹੜਾ ਇੱਦਾਂ ਹੀ ਜਾਇਆ ਕਰਨਾ ਜੀ ਸ਼ਹਿਰਾਂ ਦੇ ਵਿੱਚ ਪੈਡੈਸਟਰੀਅਨ ਕ੍ਰੋਸਿੰਗ ਤੇ। ਇੱਧਰ ਬੱਚਿਆਂ ਦੀ ਡਰਾਇੰਗ ਵਾਲੀਆਂ ਕਿਤਾਬਾਂ। ਕੱਲ੍ਹ ਵਾਲੀ ਬਿਲਡਿੰਗ ਬਿੱਟੂ ਦੁਬਾਰਾ ਆ ਗਈ, ਸਾਰੀ ਜੜੀ ਹੋਈ ਹੈ ਜੜ੍ਹਾਂ ਨਾਲ ਹੀ।
ਹੁਣ ਪਲੇਟਾਂ ਲਵਾਉਣ ਚੱਲੇ ਆ ਜੀ। ਤੇ ਕੱਲ੍ਹ ਜਿਹੜਾ ਰਾਹ ਸੀਗਾ ਜਿੱਥੇ ਪਲੇਟਾਂ ਲਵਾਉਣੀਆਂ ਸੀਗੀਆਂ, ਉਹ ਅਸੀਂ ਫੜਿਆ ਸੀਗਾ ਲਾਲ ਬਾਜ਼ਾਰ ਤੋਂ ਕ੍ਰਿਸਟਲ ਵਾਲਾ ਰਾਹ। ਤੇ ਕ੍ਰਿਸਟਲ ਵਾਲੇ ਰਾਹ ਤੋਂ ਨਹੀਂ ਜਾਣਾ ਆਪਾਂ, ਹੁਣ ਜਾਣਾ ਜੀ ਵੈਲਿੰਗਟਨ ਏਰੀਆ ਪੈਂਦਾ ਜੀ ਵੈਲਿੰਗਟਨ, ਉੱਥੇ ਜਾਣਾ। ਉੱਥੇ ਬਾਈਕ ਦੀ ਮਾਰਕੀਟ ਹੈ, ਉੱਥੇ ਮਿਲੂ ਜੋ ਮਿਲੂ। ਆ ਗਏ ਜੀ ਵੈਲਿੰਗਟਨ ਬਾਜ਼ਾਰ ਦੇ ਵਿੱਚ ਤੇ ਸਾਈਕਲ ਇੱਧਰ ਲਾ ਤਾ ਜੀ ਆਪਣਾ। ਪਲੇਟਾਂ ਤਿਆਰ ਕਰਵਾਵਾਂਗੇ ਜੀ ਇੱਥੋਂ ਜੀ। ਬਾਹਲੀ ਔਖੀ ਦੁਕਾਨ ਲੱਭੀ ਹੈ ਜੀ ਇੱਥੇ। ਤੇ ਆਹ ਪਲੇਟ ਹੈ ਜੀ, ਉਹ ਇੱਕ ਮਿੰਟ ਬਤਾਤਾ ਹੂੰ। ਆਹ ਪਲੇਟ ਹੈ ਜੀ ਲੋਹੇ ਦੀ, ਇਹਦੇ ਤੇ ਆਪਣੇ ਸਟਿੱਕਰ ਜੇ ਲੱਗਣੇ, ਉੱਧਰ ਤਿਆਰ ਕਰੀ ਜਾਂਦਾ ਬਾਈ। ਤੇ ਵਧੀਆ ਇੱਧਰ ਛਾਪੇ ਛਪਾਈ ਵਾਲਾ ਕੰਮ ਹੁੰਦਾ ਪਿਆ। ਤੇ ਪਲੇਟ ਲਗਾ ਕੇ ਦਿਖਾਉਂਦੇ ਆ ਕਿੱਦਾਂ ਦੀ ਲੱਗਦੀ ਹੈ। ਬਾਈ ਨੂੰ ਕੰਮ ਕਰਨ ਦਿੰਦੇ ਆ, ਡਿਸਟਰਬ ਬਾਹਲਾ ਨਹੀਂ ਕਰਨਾ। Delta printing. ਬਾਹਲੀਆਂ ਪੱਕੀਆਂ ਪਲੇਟਾਂ ਨੇ ਜੀ, ਬਹੁਤ ਪੱਕੀਆਂ ਪਲੇਟਾਂ ਨੇ ਜੀ ਇਹ। ਬਾਈ ਜੀ ਲੈ ਰਹੇ ਨੇ ਨਾਪ ਪਲੇਟਾਂ ਦੇ, ਬਿਲਕੁਲ ਮੀਡੀਅਮ ਦੇ ਵਿੱਚ, ਮਤਲਬ ਮਿਡਲ ਦੇ ਵਿੱਚ ਜਿਹੜੇ ਨੇ ਇਹ ਸ਼ੇਕ ਕਰਨਗੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਇੱਥੇ ਆ ਕੇ ਆਪਣਾ ਕੰਮ ਸਾਰੇ ਦਾ ਸਾਰਾ ਆ ਕੇ ਟਿਕਦਾ ਹੈ ਇਹਨਾਂ ਬਾਈਆਂ ਤੇ, ਜਿਹੜਾ ਉਹ ਪਿੱਛੇ ਕਰਕੇ ਲਿਖਾਇਆ ਹੋਇਆ ਉਹ। ਇੱਕ ਪਲੇਟ ਦੂੰ? ਇੱਕ ਮਿੰਟ, ਉਹ ਛੇਦ ਕਰਦੇ ਬਸ। ਛੇਦ, ਹਾਂ, ਤੇ ਉਹ ਕਰ ਰਹੇ ਨੇ ਛੇਦ ਤੇ ਉਹਦੇ ਤੋਂ ਬਾਅਦ ਉੱਥੇ ਲੱਗਣਗੀਆਂ। ਦਿਖਾਣਾ ਕਿੱਥੇ ਲੱਗਦੀਆਂ। ਸਾਰਾ ਟਾਈਮ ਜਿਹੜਾ ਹੈਗਾ ਆਪਣਾ ਇਹੀ ਕੰਮਾਂ 'ਚ ਨਿਕਲ ਗਿਆ। ਤੇ ਕਲਕੱਤੇ ਸ਼ਹਿਰ ਦੇ ਵਿੱਚ ਹੀ 4 ਦਿਨ ਹੋ ਗਏ, ਕਾਹਲ ਪੈਣ ਲੱਗ ਗਈ ਹੁਣ ਤਾਂ ਜੀ। ਇੱਥੇ ਲੱਗਣਾ ਹੈ ਮੋਰੇ ਜੀ।
हाँ, वो ब्लैक होगा। कलर वही थोड़ा है बचा हुआ कार्टून में है। दे ना दे रहे, बोले अंदर में है, कार्टून में। ये देखिए, हो गया सब चीज।
हो गया हमारा काम। धन्यवाद जी, धन्यवाद। इसका पैसा देते हैं अभी। ਲੋ ਜੀ ਲੋ, ਕੰਮ ਹੋ ਗਿਆ ਇਹ। ਸਾਈਕਲ ਦਿਖਾਵਾਂ। ਵਾਹ ਜੀ ਵਾਹ ਜੀ ਵਾਹ, ਨਿਆਰਾ ਹੀ ਆ ਗਿਆ ਬਾਈ ਜੀ, ਨਿਆਰਾ। ਬਾਹਲੇ ਸੋਹਣੇ ਲੱਗਦੇ ਪਏ ਨੇ ਚੰਦਰੇ ਬੋਰਡ ਜੀ। ਲੋ ਜੀ ਲੋ, ਇੱਕ ਸਰਪ੍ਰਾਈਜ਼ ਆ ਰਿਹਾ ਜੀ। ਇਹ ਹੁਣ ਲਾਉਣਾ ਕਿੱਥੇਗਾ? ਤਾਂ ਇੱਥੇ ਕਰਕੇ ਲਾਵਾਂਗੇ ਜੀ, ਵਧੀਆ ਐਨ ਲੱਗੂਗਾ ਜੀ ਪੂਰਾ।
ਬੜਾ ਸੋਹਣਾ ਲੱਗ ਰਿਹਾ ਜੀ। ਇਹਨੂੰ ਹੁਣ ਕਰਾਨੇ ਆ ਜੀ ਪੇਚ ਪੂਚ ਕਸਾਨੇ ਆ ਇੱਥੇ ਆਹ ਪੁਆਇੰਟ ਜੇ ਤੇ, ਤੇ ਫਿਰ ਆਊਗਾ ਨਜ਼ਾਰਾ ਸਾਈਕਲ ਚਲਾਏ ਦਾ, ਫੋਲੋਅਰ ਵਧੀ ਜਾਣਗੇ। ਨਟ ਬੋਲਟ ਲੈ ਲਏ ਜੀ, ਪਲੇਟਾਂ ਲੱਗ ਨਹੀਂ ਰਹੀਆਂ ਸੀ, ਬੜੇ ਔਖੇ ਨਟ ਲੱਭੇ ਨੇ ਤੇ ਹੁਣ ਲੱਭ ਗਏ ਜੀ, ਇਹ ਲੈ ਕੇ ਚੱਲੇ ਆ। ਇਹਦਾ ਸਾਈਜ਼ ਹੀ ਨਹੀਂ ਲੱਭਦਾ ਪਿਆ ਸੀਗਾ ਇਹ ਨਟ ਬੋਲਟਾਂ ਦਾ ਜੀ, ਚੈਨ ਕਵਰ ਵਾਲੇ ਹੁੰਦੇ ਵੈਸੇ ਇਹ, ਤੇ ਹੁਣ ਜਾ ਕੇ ਲੱਭੇ ਬਾਹਲੀ ਦੂਰ ਜੀ। ਦੇਖਦੇ ਹਾਂ ਹੁਣ ਇਹ ਕੰਮ ਕਰਦੇ ਆ ਕਿ ਨਹੀਂ। ਜਿਹੜੇ ਬਾਈ ਜੀ ਨੇ ਛੇਦ ਕਰੇ ਸੀਗੇ, ਉਹੀ ਬਾਈ ਜੀਆਂ ਨੇ ਇਹਦੇ ਫੱਟੇ ਚੱਕ ਤੇ ਇਹਦਾ ਵੀ ਕੰਮ ਜਿਹੜਾ ਹੈਗਾ ਕਰ ਦਿੱਤਾ। ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਪੂਰੇ ਜੁਗਾੜ ਲਾ ਕੇ ਇਹਨਾਂ ਨੇ ਕੰਮ ਕਰਿਆ ਬਿਹਾਰ ਤੋਂ ਬਾਈ ਜੀ ਨੇ। ਤੇ ਬਿਹਾਰ ਵਾਲੇ ਤਾਂ ਵੈਸੇ ਹੀ ਮੈਂ ਕਹਿੰਦਾ ਜੁਗਾੜੀ ਇੱਕ ਨੰਬਰ ਦੇ ਹੁੰਦੇ ਨੇ ਜੀ, ਬਹੁਤ ਤਗੜੇ ਜੁਗਾੜ ਲਾ ਕੇ ਇਹਨਾਂ ਨੇ ਕੰਮ ਕਰੇ ਨੇ ਇਹਦੇ। ਬਹੁਤ ਬਹੁਤ ਧੰਨਵਾਦ ਇਹਨਾਂ ਬਾਈਆਂ ਦਾ ਜੀ। ਦੁਕਾਨ ਇਹਨਾਂ ਦੀ ਹੈਗੀ ਹੈ ਜੀ ਸੰਤੋਸ਼ ਆਇਰਨ ਵਰਕਸ। ਬਾਜ਼ਾਰ ਕਿਹੜਾ ਬਿੱਟੂ ਇਹ? ਵੈਲਿੰਗਟਨ, ਵੈਲਿੰਗਟਨ ਬਾਜ਼ਾਰ। ਬੜਾ ਤਗੜਾ ਜੁਗਾੜ ਲਾਇਆ। ਇੱਕ ਤਾਂ ਮੈਂ ਪੇਚ ਬਾਹਲੇ ਔਖੇ ਲੱਭ ਕੇ ਲੈ ਕੇ ਆਇਆ, ਮਿਲਦੇ ਹੀ ਨਹੀਂ ਪਏ ਸੀਗੇ। ਘੱਟੋ ਘੱਟ 5-7 ਉਹ ਮੈਂ ਲਾਏ ਜੁਗਾੜ ਜੀ, ਤਾਂ ਜਾ ਕੇ ਕਿਤੇ ਗੱਲ ਬਣੀ। ਮੇਰਾ ਬਾਹਲਾ ਸ਼ੌਕ ਹੈ ਜੀ ਇਹ ਝੰਡੀਆਂ ਜਿਹੀਆਂ ਲਾਉਣ ਦਾ ਬਾਈਕ ਤੇ, ਤੇ ਇਹ ਵੀ ਮੈਂ ਲਾਉਂਗਾ ਜੀ। ਪਲੇਟ ਆਪਣੀ ਲੱਗ ਗਈ ਜੀ, ਵਾਹ ਜੀ ਵਾਹ, ਆਹ ਬਣੀ ਨਾ ਗੱਲਬਾਤ ਜੀ, ਸੋਹਣੀ ਸੁਨੱਖੀ ਗੱਲਬਾਤ। ਇਹਨਾਂ ਦਾ ਬਾਈਆਂ ਦਾ ਧੰਨਵਾਦ ਬਹੁਤ ਬਹੁਤ। ਤੇ ਆਹ ਬਣ ਗਏ ਹੁਣ ਅਸੀਂ ਆਲ ਇੰਡੀਆ ਵਾਲੇ। ਦੱਸਿਓ ਜਰੂਰ ਪਲੇਟ ਕਿੱਦਾਂ ਦੀ ਲੱਗ ਰਹੀ ਹੈ। ਤੇ ਆਹ ਝੰਡੀਆਂ ਵੀ ਲਾ ਦਿੰਦੇ ਆ ਹੁਣ ਅਗਲੇ ਪਾਸੇ। ਜਿਵੇਂ ਮੈਨੂੰ ਲਦਾਖ ਜਾਣ ਦਾ ਸ਼ੌਂਕ ਸੀਗਾ, ਉੱਦਾਂ ਹੀ ਆਹ ਝੰਡੀਆਂ ਬਹੁਤ ਸੋਹਣੀਆਂ ਲੱਗਦੀਆਂ ਤੇ ਲਦਾਖ 'ਚ ਵਾਹਵਾ ਹੁੰਦੀਆਂ ਨੇ। ਓਮ ਮਨੀ ਪਦਮੇ ਹਮ ਇੱਥੇ ਲਿਖਿਆ ਹੁੰਦਾ, ਗੁੱਡ ਫੋਰਚੂਨ ਵਾਸਤੇ ਹੁੰਦੀ ਹੈ। ਤੇ ਮੈਂ ਬਾਈਕਾਂ 'ਤੇ ਵੀ ਆਪਣੇ ਲਾਈ ਹੋਈ ਹੈ ਤੇ ਸਾਈਕਲਾਂ 'ਤੇ ਵੀ ਮੈਂ, ਤੁਸੀਂ ਦੇਖਿਆ ਹੋਣਾ ਦੇਸੀ ਤੇ ਮੇਰੀ ਪਰਮਾਨੈਂਟ ਹੀ ਲੱਗੀ ਰਹਿੰਦੀ ਸੀ। ਇੱਕ ਬੜੀ ਇੰਟਰਸਟਿੰਗ ਗੱਲ ਦੱਸੀ ਇਹ ਸੰਤੋਸ਼ ਆਇਰਨ ਵਰਕ ਵਾਲੇ ਬਾਈ ਨੇ। ਕਹਿੰਦਾ ਇਹ ਜਿਹੜੀ ਸਾਹਮਣੇ ਬਿਲਡਿੰਗ ਹੈਗੀ ਹੈ ਨਾ, ਇਹ ਕਹਿੰਦਾ ਸੰਜੇ ਦੱਤ ਦੀ ਦਾਦੀ ਦੀ ਨਰਗਿਸ ਜਿਹੜੀ ਵੀ ਸੀਗੀ ਉਹਦੀ ਬਿਲਡਿੰਗ ਹੈ ਜੀ ਸਾਹਮਣੇ ਵਾਲੀ। ਤੇ ਪਹਿਲੇ ਨਰਗਿਸ ਇੱਥੇ ਰਿਹਾ ਕਰਦੀ ਸੀ, ਸੰਜੇ ਦੱਤ ਦੀ ਬਿਲਡਿੰਗ ਹੋ ਗਈ, ਮਤਲਬ ਕਹਿਣ ਦੀ ਗੱਲ ਇਹ ਹੈ, ਇਹ ਵਾਲੀ ਬਿਲਡਿੰਗ ਜੀ। ਇਹ ਬਾਈ ਦੱਸ ਰਿਹਾ ਸੀਗਾ, ਮਾੜਾ ਇਹਦੇ ਕੋਲ ਹੀ ਪੁੱਛ ਲੈਂਦੇ ਆ। ਇਹ ਹੈਗਾ ਜੀ ਉਹ ਬਾਈ ਜਿਹੜਾ ਕਹਿੰਦਾ ਸੀ ਸੰਜੇ ਦੱਤ ਦੀ ਬਿਲਡਿੰਗ ਹੈ। ਥੋੜਾ ਜਾਣਕਾਰੀ ਇਹਨਾਂ ਕੋਲ ਹੀ ਲੈਂਦੇ ਆ ਉਹਦੀ। ਹਾਂਜੀ, ਕੀ ਹਾਲ ਹੈ ਸਰ?
ठीक है सर, नमस्कार।
ਸੰਤੋਸ਼ ਆਇਰਨ ਵਰਕ ਤੋਂ ਇਹ ਬਾਈ ਦੱਸ ਰਿਹਾ ਸੀਗਾ। वो बिल्डिंग किसकी बता रहे थे आप?
वो सर बहुत दिन पहले जो अमर सिंह यूपी के जो थे वही लेकर आए थे संजय दत्त को।
अच्छा अच्छा।
तो इसी जगह मतलब नरगिस, जो नरगिस उन्हीं का है, उन्हीं का नानी का था।
ਅੱਛਾ ਠੀਕ ਹੈ, ਉਹਦੀ ਨਾਨੀ ਸੀਗੀ ਨਰਗਿਸ, ਨਾਨੀ ਸੀ,
नानी नानी।
ਨਾਨੀ ਸੀਗੀ ਜੀ, ਮੈਂ ਦਾਦੀ ਕਹਿ ਤਾ। ਚਲੋ ਕੋਈ ਨਹੀਂ ਜੀ, ਦਾਦੀ ਨਾਨੀ ਇੱਕੋ ਹੀ ਹੁੰਦੀ ਹੈ ਜੀ। ਟਰੈਮ ਜੀ ਹਲੇ ਵੀ ਚੱਲਦੀ ਹੈ ਜੀ, ਬਹੁਤ ਟਾਈਮ ਬਾਅਦ ਦਿਖੀ ਹੈ ਜੀ, ਵਾਹਵਾ ਪੁਰਾਣੀ ਲੱਗਦੀ ਪਈ ਹੈ।
ਆ ਉੱਪਰ ਇਹਦਾ ਪੈਂਟੋਗ੍ਰਾਫ ਹੈ, ਉਹ 'ਚੋਂ ਬਿਜਲੀ ਲੈਂਦੀ ਉੱਪਰ। ਉਹ ਜਿਹੜੀ ਤਾਰਾਂ ਜੀਆਂ ਜਾ ਰਹੀਆਂ ਨੇ ਨਾ, ਉਹ ਪੈਂਟੋਗ੍ਰਾਫ ਹੈ। ਇਹਦਾ ਕਿਰਾਇਆ ਵੀ ਬਿੱਟੂ ਮੈਨੂੰ ਲੱਗਦਾ 5-7 ਰੁਪਏ ਹੀ ਹੋਣਾ। ਗੂਗਲ ਤੇ ਮੈਂ ਦੇਖਿਆ 7 ਰੁਪਏ ਦਿਖਾ ਰਿਹਾ। ਵਿੱਚ ਘਰ ਚੱਲਦੀ ਹੈ ਜੀ ਟਰੈਮ ਤੇ ਆਲੇ ਦੁਆਲੇ ਬਾਜ਼ਾਰ ਹੈ ਜੀ। ਬੜਾ ਸੋਹਣਾ ਵਿਊ ਜੀ। ਜੇ ਸੋਚੋ ਜਦੋਂ ਟਰੈਮ ਲੰਘਦੀ ਹੋਣੀ ਹੈ ਤੇ ਬਾਜ਼ਾਰ ਦੇ ਵਿੱਚ ਕਿੰਨੀ ਸੋਹਣੀ ਖੂਬਸੂਰਤੀ ਜੀ। ਮਤਲਬ ਰੇਲ ਗੱਡੀ ਵਾਲਾ ਬਾਜ਼ਾਰ ਇੱਕ ਹਿਸਾਬ ਨਾਲ ਆਪਾਂ ਕਹਿ ਦਿੰਦੇ ਹਾਂ, ਛੋਟੀ ਰੇਲ ਗੱਡੀ ਸਿੰਗਲ ਡੱਬੇ ਵਾਲੀ, ਕਿੰਨਾ ਸੋਹਣਾ ਲੱਗਦਾ ਹੋਣਾ। ਹੁਣ ਜੀ ਕੁਛ ਖਾਣ ਲੱਗੇ ਆ ਜੀ, ਕਾਫੀ ਟਾਈਮ ਬਾਅਦ ਹੁਣ ਮਿਲਿਆ ਜੀ ਕੋਈ ਖਾਣ ਨੂੰ, ਤੇ ਬਾਹਲੀ ਭੁੱਖ ਲੱਗੀ ਹੈ ਜੀ, ਹੁਣ ਖਾ ਲੈਨੇ ਆ ਜੀ। ਸਵੇਰ ਦੇ ਖੱਜਲ ਖੁਆਰੀ ਹੋਈ ਪਈ ਸੀ। ਰੋਟੀ ਬਾਹਲੀ ਘੈਂਟ ਹੁੰਦੀ ਇੱਥੇ, ਆਹ ਦੇਖੋ ਜੀ, ਕਿਤੋਂ ਪੱਕੀ ਹੋਈ ਨਹੀਂ ਨਜ਼ਰ ਆਉਂਦੀ, ਪਰ ਮਿਲ ਗਈ, ਇੰਨਾ ਹੀ ਸ਼ੁਕਰ ਹੈ। ਬਿੱਟੂ ਵੀ ਆਪਣਾ ਆ ਗਿਆ ਹੋਇਆ। ਚਲੋ ਖਿੱਚ ਦਿੰਨੇ ਆ ਹੁਣ ਸਾਈਕਲ, ਚਲੀਏ। ਵਾਹ ਜੀ ਵਾਹ, ਪਤੰਗ ਦੇਖ ਕੇ ਤਾਂ ਨਜ਼ਾਰਾ ਆ ਜਾਂਦਾ ਜੀ। ਗੁਰਦੁਆਰਾ ਸ਼੍ਰੀ ਦਾਨਕੁਨੀ ਦੇ ਵਿੱਚ ਇਹ ਸਥਿਤ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਆ ਗਿਆ ਜੀ। ਦਾਨਕੁਨੀ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਸਾਹਿਬ। ਤੇ ਫਿਰ ਰਾਤ ਨੂੰ ਅਸੀਂ ਉਸੇ ਗੁਰੂ ਘਰ 'ਚ ਆ ਗਏ ਸੀਗੇ ਜਿੱਥੇ ਅਸੀਂ ਸਭ ਤੋਂ ਪਹਿਲੇ ਦਿਨ ਆ ਕੇ ਆਪਣੇ ਸਾਈਕਲ ਲਗਾਏ ਸੀਗੇ। ਹੁਣ ਇੱਥੇ ਆਪਣਾ ਹੈਗਾ ਰਾਤ ਦਾ ਸਟੇ ਹੈਗਾ ਸੀਗਾ। ਸੋ ਸੂ ਕੇ ਆਪਣਾ ਜਿਹੜਾ ਹੈਗਾ ਵੀਡੀਓ ਵਗੈਰਾ ਐਡਿਟ ਕਰਕੇ ਸਵੇਰੇ ਅਸੀਂ ਪਾ ਦਿਆਂਗੇ। ਇੱਦਾਂ ਹੀ ਜਿਹੜਾ ਹੈਗਾ ਤੁਸੀਂ ਵਲੋਗ ਦੇ ਨਾਲ ਬਣੇ ਰਿਹਾ ਕਰੋ, ਅੱਗੇ ਤੋਂ ਅੱਗੇ ਆਪਣੇ ਵਲੋਗ ਨੂੰ ਸ਼ੇਅਰ ਕਰ ਦਿਆ ਕਰੋ ਆਪਣੇ ਆਂਢ ਗੁਆਂਢ ਸਾਂਝ ਤੇ ਆਪਣੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ। ਇਸ ਵਲੋਗ ਨੂੰ ਇੱਥੇ ਸਮਾਪਤ ਕਰਦੇ ਹਾਂ, ਮਿਲਦੇ ਹਾਂ ਇੱਦਾਂ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ਼੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ ਹਰੀ।
Nishu Hiker.